मोहम्मद फैसल, मैं यही रखड़े से ही हूँ।
कैसे देखते हो आप, रखड़ा साहब ने राशि बांटी है, आपको भी, मौलवी को भी आप राशि बांटी है, कैसा महसूस हो रहा है?
देखिए, अ, पंजाब का पहले से ही इस चीज़ में बहुत बड़ा नाम है। यहाँ पे भाईचारगी की जो मिसाल है, वो पूरे हिंदुस्तान में किसी स्टेट में नहीं है।
नहीं दिख रहा
अब चूँकि जैसा भाईचारा यहाँ देखने में मिलता है, मैं वैसे तो उत्तर प्रदेश से आता हूँ, मैं कई स्टेट में गया हुआ हूँ, लेकिन ऐसा मामला मैंने कहीं नहीं देखा जो यहाँ भाईचारगी आपस में रहन सहन है। कोई किसी तरह का भेदभाव नहीं है, कोई किसी से हसद नहीं रखता, कोई किसी के ख़िलाफ़ नहीं चलता, सब आपस में। आपने भी देखा होगा, जब बाढ़ आई तो उसमें हमारे उत्तर प्रदेश से भी और बाकी और स्टेट से भी पंजाब की जो है मदद हुई। ये क्यों हुई, आपको पता है? ये इसलिए हुई क्योंकि पंजाब के लोग इसके काबिल हैं। जब ये सबसे ज़्यादा मदद करते हैं, जब इन पर आन पड़ी तो फिर पूरा हिंदुस्तान इनसे पीछे नहीं रहा। वजह यही है कि इनका दिल बहुत बड़ा है पंजाब के लोगों का। और मैं तो यही कहता हूँ कि भाई, जैसे पंजाब के लोग हैं, अगर पूरे हिंदुस्तान में ऐसे ही लोग हो जाए तो इंशाअल्लाह फिर नफ़रत ही मिट जाएगी।
जी।
और कुछ ये है बस।
ਇਹ ਬਹੁਤ ਵਧੀਆ ਰੱਖੜਾ ਸਾਹਿਬ ਵੱਲੋਂ ਕਦਮ ਚੱਕਿਆ ਗਿਆ ਜੀ, ਜੋ ਅੱਜ ਗ੍ਰੰਥੀ ਸਿੰਘਾਂ ਦਾ ਪ੍ਰੋਪਰ ਸਤਿਕਾਰ ਨਹੀਂ ਹੋ ਰਿਹਾ। ਅੱਜ ਕੱਲ੍ਹ ਗ੍ਰੰਥੀ ਸਿੰਘਾਂ ਦੇ ਬੇਟੇ ਜਿਹੜੇ ਬੱਚੇ ਨੇ, ਉਹ ਇਸ ਲਾਈਨ 'ਚ ਪੈਣ ਨੂੰ ਨਹੀਂ ਤਿਆਰ, ਕਿਉਂਕਿ ਇਹ ਸਤਿਕਾਰ ਹੀ ਨਹੀਂ ਬਣਦਾ, ਇਸ ਗ੍ਰੰਥੀ ਸਿੰਘਾਂ ਨੂੰ ਪੂਰਾ ਮਿਲਦਾ। ਪਰ ਇਹ ਰੱਖੜਾ ਸਾਹਿਬ ਦੀ ਪਹਿਲਾਂ ਹੀ ਇਹ ਬੜੀ ਉੱਚੀ ਸ਼ਖਸੀਅਤ ਨੇ। ਇਹਨਾਂ ਨੇ ਇੱਕ ਪਹਿਲ ਕਦਮੀ ਕਰਕੇ ਜੋ ਗੁਰੂ ਘਰ ਦੇ ਕੇਵਲ ਗ੍ਰੰਥੀ ਸਿੰਘ ਨਹੀਂ, ਉਹ ਪੰਡਤਾਂ ਦੇ ਅ, ਪੰਡਤ ਹੋਣ, ਚਾਹੇ ਮੰਦਿਰ 'ਚ, ਚਾਹੇ ਮੌਲਵੀ, ਚਾਹੇ ਕਿਸੇ ਵੀ ਸਥਾਨ ਤੇ ਸੇਵਾ ਕਰਦੇ ਨੇ, ਉਹ ਸਾਰਿਆਂ ਦਾ ਮਾਣ ਸਨਮਾਨ ਕਰ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ ਜੋ ਤਰਾਸਦੀ ਹੈ ਆਪਣੇ ਵਿੱਚ। ਇਹ ਸਭ ਤੋਂ ਵੱਡਾ ਸਤਿਕਾਰ ਗੁਰੂ ਘਰ ਦੇ ਗ੍ਰੰਥੀਆਂ ਦਾ, ਪੰਡਤਾਂ ਦਾ, ਮੌਲਵੀਆਂ ਦਾ ਹੋਣਾ ਚਾਹੀਦਾ ਹੈ, ਜੋ ਆਪਾਂ ਨੂੰ ਰੱਬ ਦਾ ਸੁਨੇਹਾ ਦਿੰਦੇ ਨੇ, ਪਰ ਉਹ ਦੁਨੀਆ ਸਤਿਕਾਰ ਨਹੀਂ ਕਰਦੀ। ਇਹ ਰੱਖੜਾ ਸਾਹਿਬ ਬਹੁਤ ਉੱਚੀ ਸ਼ਖਸੀਅਤ ਦੇ ਮਾਲਕ ਨੇ, ਜੋ ਇਹ ਪਹਿਲ ਕਦਮੀ ਕਰ ਰਹੇ ਨੇ, ਜੋ ਗੁਰੂ ਘਰ ਦੇ ਗ੍ਰੰਥੀਆਂ ਦਾ, ਪੰਡਤਾਂ ਦਾ, ਮੌਲਵੀਆਂ ਦਾ, ਹੋਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਸਾਰੇ ਧਰਮਾਂ ਨੂੰ ਇੱਕ ਉਪਜੀਵਕਾ ਵਾਸਤੇ ਰਾਸ਼ੀ ਦਾਨ ਕਰ ਰਹੇ ਨੇ। ਜੋ ਇਹ ਮਹਾਰਾਜ ਕਿਰਪਾ ਕਰਨ, ਇਹਨਾਂ ਦਾ ਦਾਨ ਇਹ ਥਾਏ ਪਾਉਣ, ਇਹਨਾਂ ਨੂੰ ਹੋਰ ਅੱਗੇ ਤੋਂ ਬਹੁਤ ਉੱਚੇ ਪੱਧਰ ਤੇ, ਵੱਡੇ ਲੈਵਲ ਤੇ ਇਹੋ ਜਿਹੀਆਂ ਸੇਵਾਵਾਂ ਕਰਨ ਦਾ, ਸਮਾਜ ਸੇਵਾ ਕਰਨ ਦਾ ਪਰਮਾਤਮਾ ਬਲ ਉਦਮ ਗਿਆਨ ਬਖਸ਼ਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਐਤਕੀ ਬੜੀ ਮਾੜੀ ਖਬਰ ਸੀ ਕਿ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਆਪਣਾ ਅਜਨਾਲੇ, ਆਹ ਸਾਰਾ ਏਰੀਆ ਜਿੰਨਾ ਬਾਰਡਰ ਦਾ ਏਰੀਆ ਹੈ, ਉੱਥੇ ਬਹੁਤ ਬੜਾ ਨੁਕਸਾਨ ਹੋਇਆ ਸੀਗਾ। ਫਸਲਾਂ ਦੀ ਤਬਾਹੀ ਹੋ ਗਈ ਸੀਗੀ, ਮਤਲਬ ਦੇਖਣ ਵਾਲੀ ਗੱਲ ਹੈ ਹੀ ਨਹੀਂ ਸੀ। ਸੋ ਅਸੀਂ ਫੈਸਲਾ ਕੀਤਾ ਕਿ ਆਪਾਂ ਨੂੰ ਵੀ ਇਹਦੇ ਵਿੱਚ ਮਦਦ ਕਰਨੀ ਚਾਹੀਦੀ ਹੈ।
ਉੱਥੋਂ ਜਿੱਥੇ ਜ਼ਿਮੀਂਦਾਰ ਦੀ ਮਦਦ ਦੀ ਗੱਲ ਸੀਗੀ, ਜਿੱਥੇ ਬਾਕੀ ਗੱਲਾਂ ਦੀ ਮਦਦ ਦੀ ਗੱਲ ਸੀਗੀ, ਉੱਥੇ ਨਾਲ ਇਹ ਵੀ ਆਈ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ ਹੈ, ਜਿਹੜੇ ਮੰਦਿਰ ਦੇ ਵਿੱਚ ਪੁਜਾਰੀ ਬੈਠਾ ਉਹ 'ਤੇ ਵੀ ਅਸਰ ਹੁੰਦਾ ਹੈ। ਜੇ ਲੋਕਾਂ ਕੋਲ ਕੁਛ ਨਹੀਂ ਰਹੂਗਾ ਤਾਂ ਉਹ ਵਿਚਾਰਿਆਂ ਦਾ ਵੀ ਕਿਵੇਂ ਗੁਜ਼ਾਰਾ ਹੋਊਗਾ। ਅਤੇ ਫੈਸਲਾ ਕੀਤਾ ਵੀ ਆਪਾਂ ਇਹਨਾਂ ਨੂੰ ਵੀ ਘੱਟੋ ਘੱਟ ਪੰਜ ਪੰਜ ਹਜ਼ਾਰ ਰੁਪਇਆ ਦੇਈਏ। ਉੱਥੇ ਅਸੀਂ ਸਾਰੇ ਦੇ ਕੇ ਆਏ ਸੀਗੇ। ਫਿਰ ਗੱਲ ਹੋਈ ਕਿ ਜੇ ਵੀ ਉੱਥੇ ਦੇ ਸਕਦੇ ਹਾਂ ਤਾਂ ਆਪਾਂ ਇੱਥੇ ਵੀ ਸਾਡੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ, ਪਾਣੀ ਚਾਹੇ ਘੱਟ ਹੋਇਆ, ਇੱਕ ਇੱਥੇ ਬਿਮਾਰੀ ਪੈ ਗਈ, ਉਹ ਬਿਮਾਰੀ ਨਾਲ ਫਸਲਾਂ ਦੀ ਤਬਾਹੀ ਹੋ ਗਈ। ਅਤੇ ਫਿਰ ਸੋਚਿਆ ਵੀ ਕਿ ਇੱਥੇ ਵੀ ਆਪਾਂ ਇਹਨਾਂ ਦਾ ਇਹ ਥੋੜ੍ਹਾ ਜਿਹਾ ਮਦਦ ਕਰੀਏ। ਉਸ ਮਦਦ ਦੇ ਤਹਿਤ ਅਸੀਂ ਰੱਖਿਆ, ਪਹਿਲਾਂ ਇਹ ਸਮਾਣੇ ਰੱਖਿਆ ਸੀਗਾ ਅਤੇ ਅੱਜ ਇਹ ਰੱਖੜੇ ਪਿੰਡ ਦੇ ਵਿੱਚ ਰੱਖਿਆ ਕਿ ਸਾਰਿਆਂ ਨੂੰ ਆਪਾਂ ਮਾਨ ਸਨਮਾਨ ਨਹੀਂ ਹੁੰਦਾ, ਸਤਿਕਾਰ ਦੇਣਾ। ਇਹਦੀ ਕੋਈ ਪੰਜ ਹਜ਼ਾਰ ਰੁਪਏ ਦਾ ਕੋਹ ਤੋਂ ਤਕੜਾ ਹੋ ਜਾਣਾ ਜਾਂ ਕੁਛ ਹੋਰ ਹੋ ਜਾਣਾ, ਪਰ ਇਹ ਇੱਕ ਮਾਨ ਸਨਮਾਨ ਹੁੰਦਾ, ਉਹ ਮਾਨ ਸਨਮਾਨ ਜਾਏ ਇੱਥੇ ਰੱਖਿਆ।
ਰੱਖੜਾ ਸਾਹਿਬ, ਕਿੰਨਾ ਕੁ ਰਾਸ਼ੀ ਹੈ, ਕਿੰਨੀ ਕੁ ਰਾਸ਼ੀ ਹੈ ਜਿਹੜੀ?
ਸਮਾਣੇ ਦੇ ਵਿੱਚ ਕਿੰਨੀ ਰਾਸ਼ੀ ਜਿਹੜੀ ਹੈ ਵੰਡੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ?
ਦੇਖੋ, ਟੋਟਲ ਤਾਂ ਦਸ ਕਰੋੜ ਰੁਪਈਆ ਜੀ, ਬਾਕੀ ਇੱਥੇ ਦੇਖਦੇ ਹਾਂ ਕਿ ਇੱਥੇ ਕਿੰਨੇ ਨੇ, ਫਿਰ ਸਾਰੇ ਸਾਰੇ ਜਗ੍ਹਾ 'ਤੇ ਰੱਖਿਆ ਹੋਇਆ, ਫਿਰ ਰਾਜਲੇ ਵੀ ਰੱਖਿਆ, ਕੜਾਈ ਸਾਹਿਬ ਵੀ ਰੱਖਿਆ, ਆਪਣਾ ਭਾਂਡੇ ਵੀ ਰੱਖਿਆ, ਇੱਧਰ ਸੰਗਰੂਰ ਰੋਡ 'ਤੇ ਵੀ ਰੱਖਿਆ, ਸਾਰੀ ਤਕਰੀਬਨ ਤਕਰੀਬਨ ਜਿੱਥੇ ਸਾਡੀ ਏਰੀਆ ਪੈਂਦਾ ਹੈ।
ਇਹ ਪਟਿਆਲਾ ਜ਼ਿਲ੍ਹੇ 'ਚ ਚੱਲੂਗਾ ਕਿ ਸਾਰੇ ਪੰਜਾਬ ਦੇ ਵਿੱਚ?
ਨਹੀਂ, ਇਹ ਮੈਂ ਆਪਣੀ ਕੰਸਟੀਚੁਐਂਸੀ ਤੱਕ ਰੱਖਿਆ ਜੀ।
ਰੱਖੜਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਐਸਜੀਪੀਸੀ ਨੇ ਆਪਣਾ ਬਣਦਾ ਰੋਲ ਨਿਭਾਇਆ? ਜਿਹੜੇ ਧਾਰਮਿਕ ਪ੍ਰਚਾਰਕ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਸਮੇਂ-ਸਮੇਂ ਤੇ ਹੁਕਮ ਰਹੇ ਨੇ, ਆਦੇਸ਼ ਰਹੇ ਨੇ ਵੀ ਉਹਨਾਂ ਦਾ ਜੀਵਨ ਉੱਪਰ ਚੁੱਕਣ ਲਈ ਜਿਹੜਾ ਐਸਜੀਪੀਸੀ ਵੀ ਜਿਹੜਾ ਉਹ ਕਰੇ, ਤੁਹਾਨੂੰ ਲੱਗਦਾ ਵੀ ਐਸਜੀਪੀਸੀ ਨੇ ਸਹੀ ਰੋਲ ਨਿਭਾਇਆ ਜੀ?
ਦੇਖੋ, ਇਸ ਜਗ੍ਹਾ ਦੇ ਉੱਤੇ ਜੋ ਵੀ ਜਿੰਨਾ ਕਰ ਰਿਹਾ ਹੈ, ਮੈਂ ਸ਼ੁਰੂ ਤੋਂ ਇਹ ਗੱਲ ਕਹਿ ਰਿਹਾ ਕਿ ਹੜ੍ਹਾਂ ਦੇ ਵਿੱਚ ਜੋ ਜਿੰਨੀ ਮਦਦ ਕਰ ਰਿਹਾ ਉਹਦਾ ਸਾਨੂੰ ਸਨਮਾਨ ਨਹੀਂ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਆਪਣੀ ਜਗ੍ਹਾ 'ਤੇ ਕਰ ਰਹੀ ਹੈ, ਇੱਥੇ ਕੋਈ ਵਿਰੋਧ ਨਹੀਂ ਚਾਹੀਦਾ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਕੋਈ ਵੱਧ ਕਰ ਸਕਦਾ ਹੈ, ਕੋਈ ਘੱਟ ਕਰ ਸਕਦਾ ਹੈ, ਮੈਂ ਕਿਹੜਾ ਸਾਰਾ ਕਰ ਲੈਣਾ ਜੀ। ਹਰ ਬੰਦਾ ਉਹਦੇ ਵਿੱਚ ਕੰਟਰੀਬਿਊਟ ਕਰ ਰਿਹਾ ਜੋ ਵੀ ਹੈ। ਅੱਜ ਇਕੱਲੇ ਆਪੇ ਨਹੀਂ ਕਰ ਰਹੇ, ਸਾਰੀ ਦੁਨੀਆ ਤੋਂ ਲੋਕ ਆਏ ਨੇ, ਸਰਕਾਰ ਵੀ ਆਈ ਹੈ, ਸੈਂਟਰ ਦੀ ਸਰਕਾਰ ਵੀ ਆਈ, ਦੂਜੀਆਂ ਸਟੇਟਾਂ ਦੀ ਸਰਕਾਰਾਂ ਵੀ ਆਈਆਂ ਨੇ, ਹਰ ਬੰਦਾ ਇਨਵੋਲਵ ਹੋਇਆ। ਸੋ ਆਪਣੀ ਡਿਊਟੀ ਬਣਦੀ ਕਿ ਜਿਹੜਾ ਜਿੰਨਾ ਕੰਮ ਕਰਿਆ ਵਾ ਐਪਰੀਸ਼ੀਏਟ ਕਰੀਏ। ਆਹ ਗੱਲਾਂ ਫਿਰ ਬਾਅਦ ਦੇ ਵਿੱਚ ਕਰਾਂਗੇ, ਜੋ ਕੋਈ ਪੋਲੀਟੀਕਲ ਗੱਲਾਂ ਨੇ ਜਾਂ ਕੋਈ ਕਿਸੇ ਨੇ ਘੱਟ ਕਰਿਆ ਹੈ, ਕਿਸੇ ਨੇ ਵੱਧ ਕਰਿਆ, ਇਹ ਬਾਅਦ 'ਚ ਗੱਲਾਂ ਕਰਾਂਗੇ। ਪਰ ਅੱਜ ਤਾਂ ਜਿਹੜਾ ਬੰਦਾ ਜਿੰਨੀ ਗੱਲ ਕਰ ਰਿਹਾ ਉਹਨੂੰ ਐਪਰੀਸ਼ੀਏਟ ਕਰਨ ਵਾਲੇ ਸ਼੍ਰੋਮਣੀ ਕਮੇਟੀ ਆਪਣੀ ਜਗ੍ਹਾ 'ਤੇ ਕਰ ਰਹੀ ਹੈ, ਵਧੀਆ ਕਰ ਰਹੀ ਹੈ, ਉਹ ਵੀ ਕਾਫੀ ਕੁਛ ਕਰ ਰਹੀ ਹੈ। ਅਤੇ ਜੋ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਉਹ ਤਾਂ ਖੈਰ ਉਸ ਦਾ ਪਹਿਰਾ ਦੇਣਾ ਚਾਹੀਦਾ, ਉਹ ਸਾਡੇ ਲਈ ਹੁਕਮ ਹੈ, ਉਹ ਹੁਕਮ ਹੈ, ਉਹ ਜੋ ਕਹਿੰਦੇ ਨੇ ਜਿਵੇਂ ਕਹਿੰਦੇ ਨੇ ਉਹ ਬਿਲਕੁਲ ਸਾਨੂੰ ਇਨ ਵੇਲੇ ਪੂਰਾ ਕਰਨਾ ਚਾਹੀਦਾ।
ਠੀਕ ਹੈ।